ਹਏ ਇਹ ਤਾਂ ਕਰ ਲੇ ਦਾ ਮੂੜਾ ਨਹੀਂ ਆਗਾ ਇੱਕ ਕੱਖਣਾ ਗੋਂਗਲੂ ਫੜਕਾਈ ਆਂਦੇ ਤੇ ਇੱਕ ਕਤਨਾ ਫੜੀ ਆਂਦੇ ਹੈ ਸੋਣਾ ਇੰਜ ਕਰੇ ਦਾ ਗੋਂਗਲੂ ਫੜਕਾ ਸੋਣਿਆ ਦੋਦ ਗੋਂਗਲੂ ਫੜਕਾਈ ਜਾਣੇ ਇੱਕ ਮੈਨੂੰ ਦੇ ਭੁੱਕ ਲੱਗੀ ਖਲਿਆ ਗਾਣੇ ਦੇ ਅੰਦਰ ਹੀ ਤਨ ਨੂੰ ਦੇ ਵਡਾ ਡਿਸ਼ੀ ਨੂੰ ਸੋਣਿਆ ਭੁੱਕ ਲੱਗੀ ਖਲਿਆ ਇੰਜ ਤਨ ਕਰੇ ਇੱਕ ਦੇ ਗੋਂਗਲੂ ਦੇ ਹੈ కాలా మేము కుట్ట గోగలు మేర యూ సాధీ బ తన సడోనా కన్నా కు తేను ఆ ਬੁਢਾ ਕੀ ਕਾਲੀ ਗੰਦੀ ਬੂਥੀ ਵਾਲਾ ਉਹਨੇ ਮੈਨੂੰ ਕੁੱਟਾ ਹੀ ਗੋਗਲੋ ਹੀ ਖੋਲ ਲਈ ਚਾਲ ਨਾ ਗੋਗਲੋ ਤਾਂ ਮੈਂ ਜਾ ਕੇ ਛਿਰਣਾ ਤੂੰ ਇੱਥੇ ਬੈ ਗੋਡੀ ਕਰ ਬੁਢਾ ਮੈਂ ਵੀ ਚਲਾ ਉਧਾਰਾ ਕਰਨੀ ਨਹੀਂ ਉਹਨਾਂ ਦੀ ਅੱਗੇ ਛਲੀਆਂ ਤੁਹਾਨੂੰ ਫਿਰ ਛਲੀਵੇਂਗਾ ਮੈਂ ਕੱਲਾ ਜਾਣਾ ਪੱਟੇ ਦਾ ਸ਼ੋਕਰੀਆ ਵਾ ਤੇ ਪੱਟਿਆ ਦੇ ਮੋਤਰ ਗਈ ਮੈਨੂੰ ਲੱਗਦਾ ਐਵੇਂ ਨਹੀਂ ਗੱਲ ਬੰਨੀ ਮੈਨੂੰ ਚੌਕੜਾ ਮਾਰ ਕੇ ਵੜਨੇ ਪੈਣੇ ਆ ਓ ਦਾਦਾ ਓ ਦਾਦਾ ਆ ਬੜੀ ਬਲਾ ਆ ਕਿਵੇਂ ਸ਼ੁਕਰੀਆ ਬਿਆ ਪੱਠੇ ਨੇ ਵਿੱਚ ਹੀ ਕੁੱਤੇ ਦਰਗਾ ਪਾਈ ਆਣਾ ਹੋਰ ਮੈਂ ਦਾਤਾ ਤੂੰ ਹੈਲੀਕਾਪਟਰ ਲੈ ਕੇ ਆਵਾਂ ਚਾਚਾ ਤੂੰ ਉਹ ਗੱਲਾਂ ਨੂੰ ਛੱਡ ਤੂੰ ਆਦੇ ਬਾਲ ਨੂੰ ਥੋੜਾ ਸਮਝਾ ਲੈ ਕੀ ਹੋ ਜਾ ਬਾਲ ਜਮ ਮੇਰੇ ਪੁੱਤਰ ਨੂੰ ਕੋਟ ਕੋਟ ਕੇ ਦੋੜਾ ਕਰ ਦਿੱਤਾ ਸੋ ਤੇਰਾ ਮੁੰਡਾ ਕੀ ਰਬੜ ਲਗਾ ਜਿਹੜਾ ਮੇਰੇ ਮੁੰਡੇ ਨੇ ਕੋਟ ਕੋਟ ਕੇ ਦੋੜਾ ਕਰਤਾ ਆ ਚਗਲਾ ਕੋ ਜੂੜ ਤਾ ਚਾਇਦਾ ਬੋਲਾ ਕਰ ਨੀਉਂਂਦ ਰਈ ਮਾਰੇ ਸੁ ਨੀਉਂਦ ਰਈ ਮੂੰਹ ਦਿਉਤੇ ਆ ਹਾਂ ਮੇਰਾ ਮੁੰਡਾ ਕੀ ਬਿੱਲਾਗਾ ਜਿਹੜਾ ਕਿ ਤੇਰੇ ਮੁੰਡੇ ਨੇ ਨਰੋਂਦ ਰੇ ਮਾਰੇ ਸੁ ਬਿੱਲੇ ਦਾ ਘਾਟ ਵੀ ਕਾਇ ਨਹੀਂ ਹੈਗਾ ਯੋ ਮੇਰੇ ਹੱਥੇ ਚੜ ਗਣਮੋ ਦੀ ਕੋਟ ਕੋਟ ਵਿੱਚ ਖੁੱচ্চਾ ਪਾੜਦੇ ਸਾ ਮੇਰੇ ਹੱਥੇ ਚੜ ਜਾਵੇ ਇੱਕ ਦਿਨ ਆ ਹੱਥੇ ਮਰਦਾ ਤਰਾ ਵੇਖਦਾ ਪਿਆ ਹੈ ਤੂੰ ਮੇਰੇ ਪੁੱਤਰ ਨਾਲ ਛਲਾ ਕੇ ਵੇਖੀ ਤੇਰਾ ਵੀ ਨਾਲ ਗਾਟਾ ਲਾ ਦੇਵਾ ਚਾਚਾ ਤੂੰ ਤਾਂ ਤੱਤਾ ਹੋਇਆ ਖੜਾ ਮੈਂ ਤੈਨੂੰ ਸਮਝਾਵਣ ਆਇਆ ਤੇ ਤੂੰ ਮੇਰੇ ਗਾਲ ਨੂੰ ਪੈਂਦਾ ਪਿਆ ਹੈ ਚਾਚਾ ਆਪ ਬੈਗ مشورہ کر لینے دو ਪੁੱਤਰ ਲੜੇ ਨਹੀਂ ਆਪਣੇ ਤੇ ਆਵੇ ਗੱਲ لگا ਪੰਚਾਇਤਾ ਦਾ ਕੱਪੜ ਜਾਣੀ ਤੇ ਕੋਈ ਫਾਇਦਾ ਕੋਈ ਨਹੀਂ ਹੋਣਾ ਹੀ ਆਪਾਂ ਨੂੰ। ਛੋਕਰੀ ਹਵੇ ਤੂੰ ਐਥੂ ਡੰਡੀ ਹੋ ਜਾ ਮੇਰੇ ਪੁੱਤਰ ਨੇ ਹੁਣ ਪੱਠੇ ਚੱਕਣਾ ਤੇ ਉਹਨੂੰ ਮੈਂ ਆਪੇ ਸਮਝਾ ਲਾਂਗਾ। ਤੂੰ ਆਦੀ ਗੰਦੀ ਲਾਦ ਨੂੰ ਸਮਝਾ। ਚੱਲ ਚੰਗਾ ਮੜ ਚਾਚਾ ਮੈਂ ਜਾਂਦਾ ਪੀਂ ਆਦੇ ਪੁੱਤਰ ਨੂੰ ਸਮਝਾ ਲਵੀਂ ਥੋੜਾ ਜਿਆ ਠੀਕ ਹੈ। ਤੇ ਲੈ ਮਗਰੂ ਜਾ ਫਿਰ ਤਿੱਤਰ ਹੋਇਆ ਤਿੱਤਰ ਨਹੀਂ ਤਾਂ ਚਿੱਤਰ ਨੇ ਕਿਸੇ ਦਮ ਤਿੱਤਰ ਨਿਕਲ ਜਾ ਤੂੰ। ਨਵਾਂ ਲੈਣ ਦੇ ਸ਼ੁਕਰੀਆ ਉਹਨੂੰ ਮੈਂ ਪਤਾ ਦੇ ਲੈਣਾ ਆ ਜਾ ਆ ਜਾ ਕਰੇ ਕਾ ਹੈ ਗੁੱਡਾ ਕਿਵੇਂ ਟੇ ਡਾਟੇ ਡਵਿੰਦਾ ਜਿੰਨੂ ਕੱਲ ਸੰਗਾ ਆਇਆ ਹੁੰਦਾ ਪਿਓ ਮੇਰੇ ਬੁੱਢੇ ਨੂੰ ਲਾ ਬਾਤ ਨਹੀਂ ਦੇ ਗਿਆ ਪੁੱਛ ਲੈਣਾ ਆ ਗੁੱਡਿਆ ਆਂਦਾ ਤੇ ਮੈਂ ਆ ਕਿਵੇਂ ਤਪਿਆ ਖੜਾ ਤਪਣਾ ਤੇ ਹੋਰ ਕੀ ਕਰਾਂ ਤੇਰਾ ਨਿੱਤ ਦਾ ਹੀ ਹੁਣ ਲਾਂਬੇ ਆਂਦੇ ਨੇ ਮੇਰੇ ਕੀ ਲਾਂਬੇ ਆਂਦੇ ਨੇ ਬੁੱਢਿਆ ਮੈਂ ਕੀ ਕਰ ਦਿੱਤਾ ਉਹਨਾਂ ਨਾ ਕਿਹੜਾ ਤੂੰ ਜਵਾਕਾਂ ਨੂੰ ਕੁੱਟਦਾ ਫਿਰਨਾ ਨਿੱਕਿਆ ਨਿੱਕਿਆਂ ਨੂੰ ਐ ਬੁੱਢਿਆ ਉਹ ਟੁਰਾ ਜਾਂਦਾ ਆ ਗੋਂਗਲੂ ਖਾਂਦਾ ਪਿਆ ਇਹ ਕੱਥ ਚਲਾਈ ਫਿਰਦਾ ਆ ਮੈਂ ਕਿਹਾ ਮੈਨੂੰ ਭੁੱਖ ਲੱਗੀ ਮੈਨੂੰ ਇੱਕ ਗੋਂਗਲੂ ਦੇ ਚਾ ਕਹਿੰਦਾ ਤੂੰ ਦਾਣੇ ਦਿੰਦਾ ਰਿਆਂ ਤੇ ਮੈਂ ਲਾ ਦਿੱਤੀਆਂ ਦੋ ਕੰਨ ਤੇ ਤੇ ਮੈਂ ਕੀ ਕੀ ਗਲਤ ਕੀਤਾ ਐ ਛੋਕਰੀ ਜਵੇ ਤੇਰੀ ਫੋਟ ਫੋਟ ਦਾੜੀ ਹੋ ਗਈ ਐ ਤੂੰ ਜਵਾਕਾ ਕੋਲ ਜਾ ਗੋਂਗਲੂ ਖੋਲਣਾ ਤੈਨੂੰ ਸ਼ਰਮ ਨਹੀਂ ਆਈ ਹੈ ਬੁੱਢਾ ਮੈਨੂੰ ਭੁੱਖ ਲੱਗੀ ਹੈ ਮੈਂ ਗੋਂਗਲੂ ਖੋਲਿਆ ਤੇ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ ਹੈ ਤੈਨੂੰ ਪਤਾ ਬੁੱਢਾ ਮੇਰੇ ਕੋਲ ਭੁੱਖ ਬਰਦਾਸ਼ਤ ਨਹੀਂ ਹੁੰਦੀ ਆ ਤੇ ਹੁਣ ਗੋਂਗਲੂ ਖਾ ਲੈਣੀ ਨਾ ਤੂੰ ਆ ਖਾ ਲੈ ਇੱਧਰ ਜ਼ੋਰ ਨਾਲ ਪਹਿਲਾਂ ਪੱਠਿਆਂ ਨੂੰ ਚਪਕ ਕੇ ਚਾਕੇ ਦਰਾ ਬਣਾ ਨਹੀਂ ਬੁੱਢੇ ਪਾਂਡ ਬਣਾ ਚਾਕ ਸਾਜਣਾ ਬਣ ਲੈ ਹੈ ਪੱਕਰੇ ਆਵੇ ਆਈਦਾ ਡੰਗਰ ਹੋ ਗਏ ਤੇ ਤੈਨੂੰ ਜੇ ਪੰਨ ਨਹੀਂ ਬਣਾਣੀਆਂ ਆਈਆਂ ਬੁੱਢਿਆ ਬਣਾਉਂਦਾ ਤਾਂ ਪਿਆ ਹੋਰ ਕੀ ਕਰਾਂ ਮੈਂ ਹੈ ਤੂੰ ਹਰ ਗੱਲ ਤੇ ਹਰ ਗੱਲ ਤੇ ਮੈਨੂੰ ਤਫੇ ਤੋਂ ਦੇ ਨਾ ਕੀ ਗੱਲ ਕੀ ਹੈ ਤੇ ਤੇਰੇ ਕੰਮ ਵਿੱਚ ਛਤਰਖਾਨਾ ਲੈ ਤੂੰ ਛਤਰਖਾਨਾ ਤੋਂ ਬਿਨਾ ਤੈਨੂੰ ਕੰਮ ਹੀ ਨਹੀਂ ਕੋਈ ਆਉਂਦਾ ਸਹੀ ਢੰਗ ਨਾਲ ਹੈ ਤੇ ਬਣਾਉਣ ਮੋੜ ਗੱਲ ਹੀ ਕਰੀ ਜਾਵੇਗਾ ਹਣ ਮਾਂ ਨੂੰ ਚੱਕ ਲਾਉਂਦਾ ਤੂੰ ਬੁੱਢਿਆ ਚੁਕਾਵੇਂਗਾ ਤੇ ਚੱਕਾਂਗੇ ਕਿਵੇਂ ਚੱਕ ਲਾਵਾਂ ਹੈ ਚੱਕ ਮੋ ਚਕਾ ਬੁੱਢਿਆ ਭਾਰੀ ਬੜੀ ਅਗੀ ਪਾਣ ਤਾ ਤੁਰਦਾ ਬਾਣੇ ਸੋਣੀ ਤੇ ਕਰ ਖੁੱਤੀ ਦੇ ਲਾ ਦੇਣੀ ਮੈਂ ਬੁੱਢਿਆ ਭਾਰੀ ਬੜੀ ਅਗੀ ਤੂੰ ਚੱਕਰ ਜਾ ਆਏ ਇਹਦਾ ਲੰਬੂ ਦਾ ਬਾਲ ਨਹੀਂ ਹੈਗਾ ਜਿੰਨੇ ਮੇਰੇ ਛਵਾਰ ਕੁੱਟਾ ਹਾਂ ਹਾਂ ਦਾ ਇਕੱਲਾ ਭਈ ਅੱਜ ਦੀ ਖੈਰ ਨਹੀਂ ਰੌਣਕ ਹੋ ਜੂ ਕੱਟਵੇ ਚਾਲੇ ਮੇਲੇ ਨੂੰ ਚੱਲੀਏ ਤੈਨੂੰ ਮੈਂ ਗੱਲ ਇਹ ਨਾ ਅੱਜ ਮੇਲੇ ਤੇ ਮੇਰੇ ਬਾਹਰੋਂ ਛਿੱਲਾ ਨਾ ਤੂੰ ਅੱਜ ਤੇਰੀ ਖੈਰ ਨਹੀਂ ਅੱਜ ਤੂੰ ਬਾਤ ਤੂੰ ਤਾਂ ਨਹੀਂ ਮੇਰੇ ਮੁੰਡੇ ਨੂੰ ਹੱਥ ਲਾਣਾ ਜੇ ਲਾਏ ਨਾ ਤੇਰੀ ਖਾਖਾ ਚੀਰ ਦੇਸਾਂ ਕਿ ਮੈਂ ਬੱਕਰੇ ਤਰ੍ਹਾਂ ਦੂਰੋਂ ਹੀ ਬਾਕਦਾਣਾ ਹੈ ਬੁੱਢਿਆ ਟੱਲੇ ਦੇ ਪੁੱਤਰ ਨੂੰ ਮੈਂ ਕੁੱਟਾ ਥੋਨੇ ਮੈਨੂੰ ਛਾਂਗ ਦਿੱਤਾ ਯਾਰ ਤੇ ਡੌਲੇ ਤੈਂ ਕੱਢੀ ਫਿਰ ਮੈਂ ਜਿਵੇਂ ਤੂੰ ਕੁੱਟ ਕੇ ਆਇਆ ਹੁੰਦਾ ਬੁੱਢਿਆ ਕਣਕਾ ਦੇ ਵਿੱਚ ਧਰੂ ਆਈ ਉਹਨੇ ਮੈਨੂੰ ਮਿੱਟੀ ਦੇ ਵਿੱਚ ਤੇ ਸ਼ੁਕਰ ਕਰ ਉਹਨੇ ਬਲ ਕੁੱਟ ਖਾ ਲਈ ਜੇ ਤੂੰ ਮੇਰੇ ਕੋਲ ਵੀ ਖਾਣੀ ਬੁੱਢਿਆ ਖਾ ਖਾ ਕੇ ਆਨ ਸਰੀਰ ਤਾਂ ਇਹ ਕੀਤੀ ਪੁੱਤ ਜਿਵੇਂ ਖੋਤਾ ਹੁੰਦਾ ਤੇ ਕੁੱਟ ਰੇਕ ਕੋਲ ਖਾਂਦਾ ਗੱਡੇ ਦੇ ਪੁੱਤਰਾ